ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਖਬਰ ਹੈ। ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਹੈ ਤੇ ਇਸ ਕੋਰ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਕਈ ਦਿੱਗਜ ਆਗੂਆਂ ਸਣੇ ਉਹ ਲੀਡਰ ਵੀ ਸ਼ਾਮਲ ਸਨ ਜੋ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ ਨੇ। ਤੇ ਇਸ ਕੋਰ ਕਮੇਟੀ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਨਾਮ ਪ੍ਰਮੁੱਖ ਤੌਰ ਦੇ ਉੱਤੇ ਸ਼ਾਮਲ ਨੇ ਤੇ ਇਹਨਾਂ ਬਾਗੀਆਂ ਦੇ ਵੱਲੋਂ ਹੀ ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੀ ਇੱਕ ਸ਼ਿਕਾਇਤ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਗਈ ਸੀ, ਜਿਸ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖੁਦ ਇੱਕ ਟਵੀਟ ਕਰਕੇ ਜਾਣਕਾਰੀ ਦਿੱਤੀ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਨਿਮਾਣੇ ਜਿਹੇ ਸਿੱਖ ਵਜੋਂ ਨਤਮਸਤਕ ਹੋਣਗੇ। ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਭੰਗ ਕਰਨ ਦਾ ਫੈਸਲਾ ਅਜਿਹੇ ਸਮੇਂ ਦੇ ਵਿੱਚ ਲਿਆ ਜਦੋਂ ਉਹਨਾਂ ਨੇ ਅਜੇ ਸ਼੍ਰੀ ਅਕਾਲ ਤਖਤ ਸਾਹਿਬ ਜਾਣਾ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਦਾ ਗਠਨ ਕਦੋਂ ਹੁੰਦਾ ਹੈ ਤੇ ਇਸ ਦੇ ਵਿੱਚ ਕਿਸ ਕਿਸ ਨੂੰ ਥਾਂ ਮਿਲਦੀ ਹੈ। ਸੋ ਦੱਸ ਦਈਏ ਕਿ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤੀ ਸੁਰ ਨੇ ਜਿਹੜੇ ਪੈਦਾ ਹੋ ਗਏ ਨੇ ਤੇ ਬਾਗੀ ਧੜੇ ਵੱਲੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਇਸ ਮੌਕੇ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਕੋਰ ਕਮੇਟੀ ਭੰਗ ਹੋਣ ਸੰਬੰਧੀ ਜਾਣਕਾਰੀ ਦਿੱਤੀ ਹੈ। ਆਓ ਜਾਣਦੇ ਹਾਂ ਕੀ ਕੁਝ ਕਹਿਣਾ ਹੈ ਦਲਜੀਤ ਸਿੰਘ ਚੀਮਾ ਦਾ।
ਪਿਛਲੇ ਦਿਨੀ ਪਾਰਟੀ ਦੀ ਵਰਕਿੰਗ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ ਕੋਰ ਕਮੇਟੀ ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਏ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ। ਅੱਜ ਸਾਰੇ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਕਬਾਲ ਸਿੰਘ ਝੁੰਦਾ ਜੀ, ਸਾਰੇ ਹੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸੋ ਛੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ, ਕੋਰ ਕਮੇਟੀ ਹੈ, ਉਹ ਅਨਾਉਂਸ ਕੀਤੀ ਜਾਏਗੀ।
ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਹੈ ਜਿਹੜੀ ਭੰਗ ਕਰ ਦਿੱਤੀ ਹੈ। ਸੋ ਵੱਡਾ ਜਿਹੜਾ ਫੈਸਲਾ ਲਿਆ ਗਿਆ ਪਾਰਟੀ ਪ੍ਰਧਾਨ ਵੱਲੋਂ ਤੇ ਇਸ ਕੋਰ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਕਈ ਦਿੱਗਜ ਆਗੂਆਂ ਸਣੇ ਉਹ ਲੀਡਰ ਵੀ ਸ਼ਾਮਲ ਸਨ ਜੋ ਅਕਾਲੀ ਦਲ ਤੋਂ ਹੁਣ ਬਾਗੀ ਹੋ ਚੁੱਕੇ ਨੇ। ਤੇ ਇਸ ਕੋਰ ਕਮੇਟੀ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਨਾਮ ਪ੍ਰਮੁੱਖ ਤੌਰ ਤੇ ਸ਼ਾਮਲ ਨੇ। ਸੋ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਾਗੀ ਧੜੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਇਸੇ ਦਰਮਿਆਨ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਭੰਗ ਕਰਨ ਦਾ ਵੱਡਾ ਫੈਸਲਾ ਜਿਹੜਾ ਲਿਆ ਗਿਆ। ਸੋ ਚੋਣਾਂ ਦੇ ਵਿੱਚ ਜੋ ਹਾਰ ਹੋਈ ਹੈ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤੀ ਸੁਰ ਨੇ ਜਿਹੜੇ ਪੈਦਾ ਹੋ ਗਏ, ਜਿਸ ਤੋਂ ਬਾਅਦ ਲਗਾਤਾਰ ਜੋ ਦਿੱਗਜ ਅਕਾਲੀ ਦਲ ਦੇ ਲੀਡਰ ਸਨ ਉਹ ਸੁਖਬੀਰ ਸਿੰਘ ਬਾਦਲ ਤੋਂ ਮੁੱਖ ਮੋੜ ਗਏ ਅਤੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾਣ ਲੱਗੀ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਯੂਥ ਅਕਾਲੀ ਦਲ ਜ਼ਿਲ੍ਹਾ ਪਟਿਆਲਾ ਸ਼ਹਿਰੀ ਦੇ ਪ੍ਰਧਾਨ ਅਮਿਤ ਸਿੰਘ ਰਾਠੀ ਜੀ। ਸੋ ਰਾਠੀ ਜੀ, ਤੁਹਾਡਾ ਸਵਾਗਤ ਹੈ ANB ਨਿਊਜ਼ ਚੈਨਲ ਦੇ ਵਿੱਚ। ਤੇ ਸਭ ਤੋਂ ਪਹਿਲਾ ਸਵਾਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਹੁਣ ਕੋਰ ਕਮੇਟੀ ਭੰਗ ਕਰਨ ਦਾ ਜੋ ਫੈਸਲਾ ਲਿਆ ਗਿਆ, ਤੁਸੀਂ ਕਿੰਨਾ ਕੁ ਸਹੀ ਸਮਝਦੇ ਹੋ?
ਦੇਖੋ, ਸਹੀ ਸਮਝਣ ਦੀ ਗੱਲ ਨਹੀਂ ਹੈ। ਪਾਰਟੀ ਜਦੋਂ ਚੱਲਦੀ ਹੈ ਤਾਂ ਕਿਸੇ ਵੀ ਇੱਕ ਪ੍ਰਿੰਸੀਪਲ ਨਾਲ ਚੱਲਦੀ ਹੈ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਿਹੜੀ ਸਭ ਤੋਂ ਜ਼ਿਆਦਾ ਸ਼ਕਤੀਆਂ ਹੁੰਦੀਆਂ ਨੇ, ਉਹਦੇ ਵਰਕਿੰਗ ਕਮੇਟੀ ਕੋਲੇ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਪਿਛਲੇ ਦਿਨਾਂ 'ਚ, ਬੀਤੇ ਦਿਨਾਂ 'ਚ ਮੀਟਿੰਗ ਹੋਈ ਸੀ, ਤਾਂ ਉਹ 'ਚ ਸਾਰੇ ਅਖਤਿਆਰ ਵਰਕਿੰਗ ਕਮੇਟੀ ਨੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੌਂਪਤੇ ਸੀ।
ਜੀ।
ਤਾਂ ਉਹਨਾਂ ਨੇ ਉਹਨਾਂ ਸਾਰੇ ਅਧਿਕਾਰਾਂ ਨੂੰ ਵਰਤਦੇ ਹੋਏ ਉਹਨਾਂ ਨੇ ਪਾਰਟੀ ਨੂੰ, ਕਿਉਂਕਿ ਆਉਂਦੇ ਸਮੇਂ 'ਚ ਚਾਰ ਬਾਈ ਇਲੈਕਸ਼ਨ ਹੋਣ ਜਾ ਰਹੀਆਂ ਨੇ ਤੇ ਪਾਰਟੀ ਨੇ ਫੈਸਲੇ ਵੀ ਕਰਨੇ ਨੇ, ਰਣਨੀਤੀ ਵੀ ਬਣਾਉਣੀ ਹੈ, ਚੋਣਾਂ ਲੜਨੀਆਂ ਵੀ, ਜਿੱਤਣੀਆਂ ਵੀ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਆਵਾਜ਼ ਵੀ ਚੱਕਣੀ ਹੈ।
ਜੀ।
ਤਾਂ ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਪਾਰਟੀ ਨੇ, ਪ੍ਰਧਾਨ ਜੀ ਨੇ ਇਹ ਸਾਰਾ ਜਿਹੜੀ ਕੋਰ ਕਮੇਟੀ ਡਿਸੋਲਵ ਕਰਕੇ ਤੇ ਬਹੁਤ ਜਲਦੀ ਜਿਹੜੇ ਪਾਰਟੀ ਦੇ ਹਿੱਤ ਲਈ ਪਾਰਟੀ ਦੇ ਵਫਾਦਾਰ ਜਿਹੜੇ ਆਪਣੇ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਨੇ ਇਹਦੇ ਵਿੱਚ ਸ਼ਮੂਲੀਅਤ ਕਰਕੇ ਨਵੀਂ ਆਰਗੇਨਾਈਜ਼ ਕੰਸਟਰਕਟ ਕਰਨੀ ਹੈ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੈ। ਤੇ ਮੈਂ ਇੱਕ ਹੋਰ ਬੇਨਤੀ ਕਰਦਾ ਜੀ, ਪਾਰਟੀ ਡਿਸੋਲਵ ਕੀਤੀ ਹੈ ਉਹ ਕੇਵਲ ਸੁਖਬੀਰ ਸਿੰਘ ਬਾਦਲ ਜੀ ਦਾ ਫੈਸਲਾ ਨਹੀਂ ਹੈ।
ਜੀ
ਇਹਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਭੁੰਦੜ ਸਾਹਿਬ ਹੋ ਗਏ, ਦਲਜੀਤ ਚੀਮਾ ਜੀ ਹੋ ਗਏ, ਮਹਿੰਦਰ ਗਰੇਵਾਲ ਸਾਹਿਬ ਹੋ ਗਏ, ਸਰਨਾ ਜੀ ਹੋ ਗਏ, ਜਿਹੜੀ ਬੈਂਸ ਸਾਹਿਬ, ਹਰਚਰਨ ਬੈਂਸ ਸਾਹਿਬ ਹੋ ਗਏ, ਸੀਨੀਅਰ ਲੀਡਰਸ਼ਿਪ ਹੈ, ਸਾਰਿਆਂ ਨੇ ਸਿਫਾਰਿਸ਼ ਕਰਕੇ, ਸਾਰਿਆਂ ਨੇ ਡਿਸਕਸ਼ਨ ਕਰਕੇ ਉਹਨਾਂ ਨੂੰ ਕਿਹਾ ਕਿ ਪਾਰਟੀ ਦੀ ਕੋਰ ਕਮੇਟੀ ਡਿਸੋਲਵ ਕਰੀਏ, ਨਵੀਂ ਕੋਰ ਕਮੇਟੀ 'ਚ ਨਵੇਂ ਜਿਹੜੇ ਚਿਹਰੇ ਨੇ ਯੂਥ ਵਿੱਚੋਂ ਨਿਕਲ ਕੇ ਗਏ ਨੇ, ਸੀਨੀਅਰ ਲੀਡਰਸ਼ਿਪ ਹੈ ਜਿਹਨੇ ਲੰਮੇ ਸਮੇਂ ਤੋਂ ਪਾਰਟੀ ਸੇਵਾ ਕੀਤੀ, ਉਹਨਾਂ ਨੂੰ ਸਥਾਨ ਦਈਏ ਤੇ ਪਾਰਟੀ ਬਿਹਤਰੀ ਲਈ ਤੇ ਚੜ੍ਹਦੀ ਕਲਾ ਲਈ ਫੈਸਲੇ ਕਰੀਏ ਤਾਂ ਕਿ ਆਉਂਦੀਆਂ ਚੋਣਾਂ 'ਚ ਪਾਰਟੀ ਪਰਚਮ ਫਹਿਰਾ ਸਕੀਏ ਤੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਆਵਾਜ਼ ਫੇਰ ਦੁਬਾਰਾ ਚੱਕ ਕੇ ਦਿੱਲੀ ਤੱਕ ਲੈ ਕੇ ਜਾਈਏ।
ਜੀ ਜੀ ਠੀਕ ਹੈ। ਸੋ ਅਮਿਤ ਰਾਠੀ ਜੀ, ਤੁਸੀਂ ਬਹੁਤ ਪੁਰਾਣੇ ਜਿਹੜੇ ਲੀਡਰ ਹੋ ਅਕਾਲੀ ਦਲ ਦੇ, ਯੂਥ ਅਕਾਲੀ ਦਲ ਦੇ ਇੱਕ ਆਈਕਨ ਰਹੇ ਹੋ। ਐਸਓਆਈ ਹੈ ਜਿਹੜੀ ਯੂਥ ਨੂੰ ਇਕੱਠਾ ਕੀਤਾ ਹੈ, ਐਸਓਆਈ ਦਾ ਅਹਿਮ ਰੋਲ ਰਿਹਾ ਹੈ। ਕਾਫੀ ਇਲੈਕਸ਼ਨ ਨੇ ਜਿਹੜੇ ਤੁਸੀਂ ਉਹਨਾਂ ਦੇ ਵਿੱਚ ਆਪਣੀ ਡਿਊਟੀ ਜਿਹੜੀ ਤੁਹਾਡੀ ਲੱਗੀ ਹੈ ਨਿਭਾਈ ਹੈ, ਪਰੰਤੂ ਜੋ ਹਾਰ ਹੁੰਦੀ ਹੈ ਚੋਣਾਂ ਦੇ ਵਿੱਚ, ਕੀ ਉਸ ਹਾਰ ਤੋਂ ਬਾਅਦ ਜਿਹੜੇ ਦਿੱਗਜ ਲੀਡਰ ਨੇ ਬਹੁਤ ਪੁਰਾਣੇ ਸਮੇਂ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਪਾਰਟੀ ਤੋਂ ਵੱਖ ਹੋ ਕੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕਰਨੀ ਜਾਇਜ਼ ਬਣਦੀ ਹੈ ਜਾਂ ਨਹੀਂ ਜੀ?
ਦੇਖੋ, ਪਾਰਟੀ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕਰਨੀ ਜਾਇਜ਼ ਤਾਂ ਸੀ ਜੇ ਇਹ ਸਾਰੀ ਲੀਡਰਸ਼ਿਪ ਇਹ ਜਦੋਂ ਜਿਹੜੇ ਘਟਨਾਵਾਂ ਦੀ ਗੱਲ ਕਰਦੇ, ਜ਼ਿਕਰ ਕਰਦੇ ਨੇ, ਉਹ ਸਮੇਂ ਜਾ ਕੇ ਕਰਦੇ।
ਜੀ।
ਜਦੋਂ ਪਾਰਟੀ ਸੱਤਾ ਦੇ ਵਿੱਚ ਸੀ ਤਾਂ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪਈ ਕਿ ਸੱਤਾ ਤੋਂ ਪਰੇ ਹੋ ਕੇ ਆਪਣੇ ਜਾਤੀ ਮੁਫਾਦ ਛੱਡ ਕੇ ਉਹ ਇਹ ਅਸਤੀਫਾ ਮੰਗ ਸਕੇ ਜਾਂ ਪਾਰਟੀ ਤੋਂ ਪਰੇ ਦਰਕਨਾਰ ਹੋ ਸਕੇ।
ਜੀ ਬਿਲਕੁਲ
ਹੁਣ ਜਦੋਂ ਸਮਾਂ ਪਾਰਟੀ ਲੜਨ ਦਾ ਆਇਆ, ਕਿਉਂਕਿ ਪਾਰਟੀ ਸੁਖਬੀਰ ਸਿੰਘ ਬਾਦਲ ਜੀ ਨੇ ਪਾਰਟੀ ਫੈਸਲਾ ਕੀਤਾ ਹੈ ਕਿ ਭਾਵੇਂ ਸ਼ਕਤੀ ਚਾਹੀਏ ਨਾ ਆਈਏ, ਪਰ ਅਸੀਂ ਆਪਣੇ ਮੁੱਦੇ, ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ ਨਹੀਂ ਛੱਡਣੇ ਹੈ।
ਜੀ
ਬੀਜੇਪੀ ਚਾਹੁੰਦੀ ਸੀ ਕਿ ਪੰਜਾਬ ਦੇ ਮੁੱਦੇ ਛੱਡ ਕੇ ਤੁਸੀਂ ਆ ਜਾਓ, ਕਿਸਾਨਾਂ ਦੇ ਛੱਡ ਦਿਓ, ਪੰਥ ਦੇ ਛੱਡ ਦਿਓ, ਬੰਦੀ ਸਿੰਘਾਂ ਦੇ ਛੱਡ ਦਿਓ, ਪੰਜਾਬੀ ਦੇ ਮੁੱਦੇ, ਪਾਣੀ ਦੇ ਮੁੱਦੇ ਛੱਡ ਦਿਓ ਤੇ ਅਲਾਇੰਸ ਕਰ ਲਓ।
ਜੀ
ਪਾਰਟੀ ਪ੍ਰਧਾਨ ਨੇ ਕਿਹਾ ਅਲਾਇੰਸ ਇਦਾਂ ਨਹੀਂ ਹੋਣਾ, ਅਲਾਇੰਸ ਹੋਊਗਾ ਅਸੂਲਾਂ ਤੇ। ਤਾਂ ਇਹ ਜਿਹੜੇ ਲੋਕ ਅੱਜ ਪਾਰਟੀ ਪ੍ਰਧਾਨ ਦੇ ਅਸਤੀਫੇ ਦੀ ਮੰਗ ਕਰਦੇ ਨੇ, ਸਾਰੇ ਲੋਕਾਂ ਦਾ ਹੈਂਡਲ, ਰਿਮੋਟ ਕੰਟਰੋਲ ਦਿੱਲੀ ਦੇ ਵਿੱਚ ਬੀਜੇਪੀ ਕੋਲੇ ਹੈ।
ਜੀ
ਅਸੀਂ ਤਾਂ ਅਸੀਂ ਕੀ ਮੈਂ ਅਕਸਰ ਪੰਜਾਬ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇਹਦਾ ਭਾਈ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਮੋਦੀ ਕਹਿ ਕੇ ਇਹਨਾਂ ਨੂੰ ਬੁਲਾਇਆ ਜਾਂਦਾ।
ਹੂੰ
ਤੇ ਕੋਈ ਸਮੇਂ ਦੀ ਥੋੜੇ ਮੋਟੇ ਟਾਈਮ ਲਈ ਲੋਕ ਆਉਂਦੇ ਨੇ, ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ ਹੈ, ਉਸੇ ਪਾਰਟੀ ਚੱਲਿਆ ਕਰਦੀਆਂ ਨੇ, ਉਸੇ ਤੇ ਪਹਿਰਾ ਦੇਣਾ ਚਾਹੀਦਾ। ਹਰੇਕ ਅਕਾਲੀ ਦਾ ਫਰਜ਼ ਹੈ ਕਿ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰੇ, ਨਾ ਕਿ ਮਾੜੇ ਸਮੇਂ 'ਚ ਜਦੋਂ ਤੁਸੀਂ ਸੱਤਾ ਹੰਡਾਉ ਹੰਡਾਉਂਦੇ ਹੋ, ਮਿਨਿਸਟਰੀਆਂ ਲੈਂਦੇ ਹੋ, ਆਪਣੇ ਬੇਟਿਆਂ ਦੀ ਟਿਕਟਾਂ ਲੈਂਦੇ ਹੋ, ਜਵਾਈਆਂ ਨੂੰ ਟਿਕਟਾਂ ਦਵਾਉਂਦੇ ਹੋ, ਰਾਜਪਾਟ ਹੰਡਾਉਂਦੇ ਹੋ, ਉਦੋਂ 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 ਤੁਹਾਨੂੰ ਯਾਦ ਨਹੀਂ ਆਉਂਦਾ ਹੈ।
ਜੀ ਬਿਲਕੁਲ ਬਿਲਕੁਲ।
ਇੱਕ ਹੋਰ ਕਮਾਲ ਦੀ ਗੱਲ ਹੈ, ਢੀਂਡਸਾ ਸਾਹਿਬ ਇੱਕ ਵਾਰ ਪਹਿਲਾਂ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਗਏ, ਤਾਂ ਉਦੋਂ ਵੀ ਤਾਂ ਤੁਹਾਨੂੰ ਪਤਾ ਹੀ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਨੇ ਕੀ ਕੁਤਾਹੀ ਕੀਤੀ ਹੈ।
ਹੂੰ
ਜੇ ਤੁਸੀਂ ਕਹਿੰਦੇ ਹੋ ਤੁਹਾਡੇ ਸ਼ਬਦਾਂ, ਜੇ ਤੁਹਾਡੇ ਸ਼ਬਦ ਪੜ੍ਹਾਂ ਮੈਂ, ਤਾਂ ਤੁਸੀਂ ਉਦੋਂ ਉਦੋਂ ਫਿਰ ਪਾਰਟੀ 'ਚ ਕੀ ਸੋਚ ਕੇ ਵਾਪਸ ਆਏ ਸੀ? ਜੇ ਤੁਹਾਨੂੰ ਮੈਂਬਰ ਪਾਰਲੀਮੈਂਟ ਟਿਕਟ ਮਿਲ ਜਾਂਦੀ ਤਾਂ ਪੰਥ ਖਤਰੇ ਤੋਂ ਬਾਹਰ ਸੀ।
ਬਿਲਕੁਲ ਬਿਲਕੁਲ ਠੀਕ ਹੈ ਗੱਲ।
ਜੇ ਬੀਬੀ ਜਗੀਰ ਕੌਰ ਸਾਹਿਬ ਐਸਜੀਪੀਸੀ ਪ੍ਰਧਾਨ ਬਣ ਜਾਂਦੇ, ਪੰਥ ਪੰਥ ਖਤਰੇ ਤੋਂ ਬਾਹਰ ਸੀ।
ਬਿਲਕੁਲ ਠੀਕ ਗੱਲ ਹੈ ਤੁਹਾਡੀ।
ਜੇ ਆਪਣੇ ਚੰਦੂਮਾਜਰਾ ਸਾਹਿਬ ਦੇ ਦੂਜੇ ਬੇਟੇ ਨੂੰ ਟਿਕਟ ਮਿਲ ਜੇ ਮੋਹਾਲੀ ਤੋਂ ਤਾਂ ਪੰਥ ਖਤਰੇ ਤੋਂ ਬਾਹਰ ਹੈ।
ਪੰਥ ਉਦੋਂ ਖਤਰੇ 'ਚ ਹੁੰਦਾ ਹੈ, ਤੁਹਾਡੇ ਪਰਿਵਾਰ ਖਤਰੇ 'ਚ ਉਦੋਂ ਜਦੋਂ ਖਤਰੇ 'ਚ ਹੁੰਦੇ ਨੇ, ਤੁਸੀਂ ਤੁਹਾਡੀ ਜਦੋਂ ਇੰਟਰਸਟ ਪੂਰੇ ਨਹੀਂ ਹੁੰਦੇ ਉਦੋਂ ਤੁਸੀਂ ਆਵਾਜ਼ ਚੱਕਦੇ ਹੋ। ਤੁਹਾਨੂੰ ਆਪਣੇ ਅੰਤਰਾਤਮਾ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਪਾਰਟੀ ਮਾਂ ਹੋਇਆ ਕਰਦੀ ਹੈ, ਜਿਹੜੀ ਮਾਂ ਦੀ ਪਿੱਠ ਛੁਰਾ ਮਾਰ ਸਕਦੇ ਨੇ ਉਹਦੇ ਪੰਜਾਬੀ ਕਦੇ ਵਿਸ਼ਵਾਸ ਨਹੀਂ ਕਰਨਗੇ, ਉਦੋਂ ਉਦੋਂ ਲੋਕ ਉਹਦੇ ਇਤਬਾਰ ਨਹੀਂ ਕਰਿਆ ਕਰਦੇ। ਇਹ ਸਮੇਂ ਦੀ ਗੱਲਾਂ ਨੇ ਵੀ ਇਹ ਲਹਿਰਾਂ ਹੋ ਗਈਆਂ ਨੇ।
ਰਾਠੀ ਜੀ, ਰਾਠੀ ਜੀ, ਇੱਕ ਆਖਰੀ ਆਖਰੀ ਸਵਾਲ ਹੈ ਤੁਹਾਡੇ ਕੋਲ। ਜਿਵੇਂ ਐਸਓਆਈ ਨੇ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਦਿੱਤਾ ਸੀ, ਪਰੰਤੂ ਹੁਣ ਟਾਈਮ ਆ ਜਿਹੜਾ ਚੇਂਜ ਹੋ ਚੁੱਕਿਆ ਹੈ, ਪਾਰਟੀ ਦੀ ਚਲੋ ਹਾਰ ਹੋਈ ਹੈ ਤੇ ਹੁਣ ਯੂਥ ਅਕਾਲੀ ਦਲ ਹੈ ਜਿਹੜਾ ਉਹ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਗੱਲ ਕਰ ਰਿਹਾ ਤੇ ਆਉਂਦੀਆਂ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ, ਉਸ ਦੇ ਵਿੱਚ ਯੂਥ ਕਿਵੇਂ ਨਾਲ ਲੈ ਕੇ ਜਿਹੜਾ ਬਾਕੀ ਵਰਕਰਾਂ ਨੂੰ ਚੱਲੂਗਾ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆ ਪ੍ਰਧਾਨਗੀ ਵੀ ਕਾਇਮ ਰਹਿ ਸਕੇ ਤੇ ਯੂਥ ਦਾ ਅਹਿਮ ਰੋਲ ਵੀ ਹੋ ਸਕੇ?
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਜੇ ਪੰਜਾਬ ਦੇ ਵਿੱਚ ਜਿੰਨੇ ਸਮੇਂ ਤੋਂ ਸਾਨੂੰ ਹੋਸ਼ ਆਈ ਹੈ, ਮੇਰਾ ਸਿਆਸੀ ਜੀਵਨ ਸਟੂਡੈਂਟ ਵਿੰਗ ਤੋਂ ਪੰਜਾਬੀ ਯੂਨੀਵਰਸਿਟੀ ਤੋਂ ਸ਼ੁਰੂ ਹੋਇਆ ਹੈ, ਕਿ ਕੇਵਲ ਇਹ ਤਾਂ ਮੈਂ ਤਾਂ ਕਹਿੰਦਾ ਪੰਜਾਬ ਦੇ ਸਾਰੇ ਰਾਜਨੀਤਿਕ ਪਾਰਟੀ ਦੇ ਨੌਜਵਾਨ ਲੀਡਰਾਂ ਨੂੰ ਜਿਹੜੇ ਹੁਣ ਐਮਐਲਏ ਬਣ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਧੰਨਵਾਦ ਕਰਨਾ ਚਾਹੀਦਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਭਾਵੇਂ ਦੂਜੀ ਪਾਰਟੀ 'ਚ ਹੋਣ।
ਬਿਲਕੁਲ ਜੀ, ਜੀ ਜੀ
ਉਹਦਾ ਕਾਰਨ ਹੈ ਇੱਕ, ਉਹਦਾ ਕਾਰਨ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਯੂਥ ਅਕਾਲੀ ਦਲ ਨੂੰ ਤੇ ਸਟੂਡੈਂਟ ਵਿੰਗ ਨੂੰ ਪਾਰਟੀ ਜਗ੍ਹਾ ਦਿੱਤੀ, ਸਰਕਾਰ 'ਚ ਹਿੱਸਾ ਦਿੱਤਾ, ਸਰਕਾਰ 'ਚ ਰਾਜ ਪਾਟ ਦਾ ਟਿਕਟਾਂ ਦਿੱਤੀਆਂ, ਚੇਅਰਮੈਨ ਦਿੱਤੀਆਂ, ਪ੍ਰਧਾਨਗੀਆਂ ਦਿੱਤੀਆਂ, ਉਹ ਦੂਜੀ ਪਾਰਟੀਆਂ ਨੂੰ ਵੀ ਇਹ ਮਹਿਸੂਸ ਹੋਇਆ ਕਿ ਜਦ ਤੱਕ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਪਾਰਟੀ ਸਥਾਨ ਨਹੀਂ ਦਿੰਦੇ, ਉਹ ਪਾਰਟੀ ਕਾਮਯਾਬ ਨਹੀਂ ਹੋਣੀਆਂ, ਉਹਨਾਂ ਨੇ ਉਹ ਤੁਹਾਡੇ ਪੈਰ ਨਹੀਂ ਲੱਗਣੇ ਹੈ।
ਜੀ, ਜੀ।
ਤਾਂ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਕਿ ਪੰਜਾਬ ਦੀ ਤਮਾਮ ਰਾਜਨੀਤਿਕ ਪਾਰਟੀ ਜਿਹੜੇ ਨੌਜਵਾਨ ਚਿਹਰੇ ਆਏ ਨੇ ਅੱਜ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਨਿਗਾਹ ਮਾਰੋਗੇ, ਤਾਂ ਸਾਰੀ ਪਾਰਟੀ 'ਚ ਜਦ ਸਥਾਨ ਮਿਲਿਆ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ।
ਠੀਕ ਹੈ। ਅਸੀਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਕਰ ਰਹੇ ਸਾਂ। ਸੋ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਹੈ ਜਿਹੜੀ ਭੰਗ ਕਰ ਦਿੱਤੀ ਗਈ ਹੈ। ਸੋ ਵੱਡਾ ਜਿਹੜਾ ਫੈਸਲਾ ਲਿਆ ਗਿਆ ਪਾਰਟੀ ਦੇ ਵਿੱਚ, ਕਿਉਂਕਿ ਜੋ ਬਾਗੀ ਧੜਾ ਹੈ ਉਸ ਦੇ ਵੱਲੋਂ ਲਗਾਤਾਰ ਅਸਤੀਫੇ ਦੀ ਮੰਗ ਹੈ ਜਿਹੜੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੀਤੀ ਜਾ ਰਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣਾ ਤੇ ਉਸ ਤੋਂ ਪਹਿਲਾਂ ਇਹ ਕੋਰ ਕਮੇਟੀ ਭੰਗ ਕਰਨ ਦਾ ਫੈਸਲਾ ਲਿਆ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਭੰਗ ਕਰ ਦਿੱਤੀ ਗਈ ਹੈ ਤੇ ਇਸ ਖਬਰ ਦੇ ਉੱਤੇ ਜਾਣਕਾਰੀ ਹਾਸਲ ਕਰਾਂਗੇ। ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਜੁੜ ਚੁੱਕੇ ਨੇ। ਸਰਬਜੀਤ ਸਿੰਘ ਝਿੰਜਰ ਜੀ, ਤੁਹਾਡਾ ਸਵਾਗਤ ਹੈ ਤੇ ਕੋਰ ਕਮੇਟੀ ਦਾ ਭੰਗ ਹੋਣਾ ਇੱਕ ਵੱਡਾ ਫੈਸਲਾ ਹੈ ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਫੈਸਲੇ ਨੂੰ?
ਸਭ ਤੋਂ ਪਹਿਲਾਂ ਤਾਂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਸੋ ਮੈਨੂੰ ਲੱਗਦਾ ਵੀ ਜਿੱਡੀ ਜ਼ਿਆਦਾ ਹੱਲਾ ਹੋਇਆ ਹੋਇਆ ਕੱਲ੍ਹ ਦਾ, ਐਡੀ ਗੱਲ ਨਹੀਂ।
ਜੀ
ਪਾਰਟੀ ਦੇ ਵਿੱਚ ਜਥੇਬੰਦਕ ਢਾਂਚਾ ਜਿਹੜਾ ਉਹ ਸਮੇਂ-ਸਮੇਂ ਤੇ ਮੈਨੂੰ ਲੱਗਦਾ ਉਹਦੀ ਤਬਦੀਲੀ ਹੁੰਦੀ ਰਹਿੰਦੀ ਆ, ਉਹਨੂੰ ਦੁਬਾਰਾ ਵਾਚ ਕੇ ਬਣਾਇਆ ਜਾਂਦਾ ਤੇ ਉਸੇ ਤਰ੍ਹਾਂ ਸੇਮ ਪ੍ਰੋਸੈਸ ਹੀ ਆ, ਅੱਗੇ ਵੀ ਚੱਲਦਾ ਰਹਿੰਦਾ, ਸਾਰੀਆਂ ਪਾਰਟੀਆਂ ਲਈ ਚੱਲਦਾ। ਤੇ ਇਸ ਸਮੇਂ ਕੋਰ ਕਮੇਟੀ ਭੰਗ ਕਰਕੇ ਦੁਬਾਰਾ, ਜਿਵੇਂ ਚੀਮਾ ਸਾਹਿਬ ਨੇ ਵੈਸੇ ਕਾਫੀ ਹੱਦ ਤੱਕ ਸਪਸ਼ਟ ਕੀਤਾ ਕਿ ਜਲਦੀ ਦੁਬਾਰਾ ਜਿਹੜੀ ਕੋਰ ਕਮੇਟੀ ਆ ਉਹ ਬਣ ਜੂਗੀ।
ਨਹੀਂ ਝਿੰਜਰ ਸਾਹਿਬ, ਠੀਕ ਹੈ, ਤੁਹਾਡੀ ਗੱਲ ਵਾਜਿਬ ਹੈ ਵੀ ਪਾਰਟੀਆਂ ਦੇ ਵਿੱਚ ਇਹੋ ਜਿਹੀਆਂ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ, ਪਰੰਤੂ ਜਿਹੜੇ ਬਗਾਵਤੀ ਸੁਰ ਪੈਦਾ ਹੋਏ ਹੋਏ ਨੇ, ਬਾਗੀ ਧੜਾ ਅਲੱਗ ਹੋ ਚੁੱਕਿਆ, ਪ੍ਰਧਾਨ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਧਰ ਸੁਖਬੀਰ ਸਿੰਘ ਬਾਦਲ ਨੇ ਦਰਬਾਰ ਸਾਹਿਬ ਨਤਮਸਤਕ ਹੋਣਾ ਤੇ ਉਸ ਤੋਂ ਪਹਿਲਾਂ ਕੋਰ ਕਮੇਟੀ ਦਾ ਭੰਗ ਹੋਣਾ ਕਿਤੇ ਨਾ ਕਿਤੇ, ਮਤਲਬ ਚੰਦੂ ਮਾਜਰਾ ਸਾਹਿਬ ਸੀ, ਬੀਬੀ ਜਗੀਰ ਕੌਰ ਸੀ, ਇਹ ਸਾਫ਼ ਹੋ ਚੁੱਕਿਆ ਕਿ ਉਹ ਪਾਰਟੀ ਦੇ ਵਿੱਚ ਵਾਪਸੀ ਨਹੀਂ ਕਰਨਗੇ।
ਦੇਖੋ, ਇਹ ਤਾਂ ਕਿਹਨੇ ਵਾਪਸੀ ਕਰਨੀ ਆ, ਕਿਹਨਾਂ ਨੇ ਨਹੀਂ ਕਰਨੀ, ਉਹਨਾਂ ਦਾ ਵਿਸ਼ਾ।
ਜੀ ਜੀ
ਪਾਰਟੀ ਲਈ, ਪਾਰਟੀ ਦੀ ਵਿਚਾਰਧਾਰਾ ਲਈ, ਪਾਰਟੀ ਦੇ ਸਿਧਾਂਤਾਂ ਲਈ, ਪਾਰਟੀ ਦੇ ਡਿਸਿਪਲਿਨ ਦੇ ਵਿੱਚ ਜਿਹੜਾ ਵੀ ਕੋਈ ਆਗੂ ਹੈ, ਚਾਹੇ ਕੋਈ ਸੀਨੀਅਰ ਹੈ, ਸਤਿਕਾਰਯੋਗ ਹੈ, ਚਾਹੇ ਕੋਈ ਨੌਜਵਾਨ ਹੈ, ਕੋਈ ਵੀ ਮੈਂਬਰ ਤੋਂ ਲੈ ਕੇ ਉੱਪਰ ਹਾਈ ਕਮਾਂਡ ਤੱਕ ਕੋਈ ਵੀ ਵੱਡਾ ਲੀਡਰ ਹੋਵੇ, ਜਿਹੜਾ ਪਾਰਟੀ ਦੇ ਜਾਬਤੇ 'ਚ ਰਹਿ ਕੇ ਕੋਈ ਗੱਲ ਰੱਖਦਾ ਹੈ, ਕੋਈ ਗੱਲ ਲੈ ਕੇ ਚੱਲਦਾ, ਉਹ ਸਾਰਿਆਂ ਲਈ ਦਰਵਾਜ਼ੇ ਹਮੇਸ਼ਾ ਪਾਰਟੀਆਂ ਦੇ ਮੈਨੂੰ ਲੱਗਦਾ ਖੁੱਲ੍ਹੇ ਰਹਿੰਦੇ ਨੇ।
ਜੀ ਜੀ
ਪਾਰਟੀਆਂ ਕਦੇ ਇਹ ਥੋੜ੍ਹਾ ਕਹਿੰਦੀਆਂ ਨੇ ਕਿ ਚਲੇ ਜਾਓ।
ਬਿਲਕੁਲ।
ਪਾਰਟੀ ਦੇ ਡਿਸਿਪਲਿਨ ਦੇ ਵਿੱਚ ਰਹਿ ਕੇ, ਜਾਬਤੇ 'ਚ ਰਹਿ ਕੇ ਕੋਈ ਵੀ ਆਗੂ ਸਾਹਿਬਾਨ ਪਾਰਟੀ ਲਈ ਕੰਮ ਕਰਦਾ ਹੈ। ਮੈਂ ਸਮਝਦਾ ਕਿ ਅਸੀਂ ਤਾਂ ਇਹ
ਮਤਲਬ ਮਤਲਬ ਜਿਹੜਾ ਬਾਗੀ ਧੜੇ ਦੀ ਆਵਾਜ਼ ਤੋਂ ਆਪਾਂ ਗੱਲ ਕਰ ਰਹੇ ਹਾਂ, ਇਹਨਾਂ ਨੇ ਪਾਰਟੀ ਦੇ ਜਾਬਤੇ ਦੀ ਉਲੰਘਣਾ ਕੀਤੀ ਆ, ਮੰਨਦੇ ਹੋ ਤੁਸੀਂ?
ਇਹ ਤਾਂ ਬਿਲਕੁਲ, ਇਹ ਦੇਖੋ, ਇਹ 'ਚ ਕੋਈ ਕੋਈ ਦੁਰਾਵਾ ਥੋੜ੍ਹਾ ਹੈ, ਕੋਈ ਜਾਬਤੇ ਦੀ ਉਲੰਘਣਾ ਨਹੀਂ ਕੀਤੀ।
ਜੀ
ਜੇ ਮਤਲਬ ਆਪਾਂ ਇੱਕ ਇੱਕ ਸਾਜ਼ਿਸ਼ ਤੇ ਇੱਕ ਪਲਾਨ ਦੇ ਤਹਿਤ ਹਰ ਰੋਜ਼ ਪਾਰਟੀ ਨੂੰ ਨੀਵਾਂ ਤੇ ਪਾਰਟੀ ਦੀ ਲੀਡਰਸ਼ਿਪ ਨੂੰ ਚੁਣੌਤੀ ਦੇ ਰਹੇ ਹਾਂ, ਤੇ ਫਿਰ ਉਹ ਪਾਰਟੀ ਦੇ ਜਾਬਤੇ ਦੀ ਉਲੰਘਣਾ ਹੀ ਸਮਝੀ ਜਾਊਗੀ, ਹੋਰ ਕੀ ਆ। ਮਤਲਬ ਤੁਸੀਂ ਮਖੌਟਾ ਪਾ ਲਓ ਕਿ ਅਸੀਂ ਪਾਰਟੀ ਨੂੰ ਠੀਕ ਕਰਨ ਲਈ ਮਤਲਬ ਇਹ ਸਾਰੀ ਕਾਰਵਾਈ ਕਰ ਰਹੇ ਹਾਂ, ਪਾਰਟੀ ਨੂੰ ਠੀਕ ਕਰਨ ਲਈ ਸੁਝਾਅ ਸਮੇਂ ਸਮੇਂ ਤੇ ਹਰੇਕ ਆਗੂ ਦਿੰਦਾ ਤੇ ਮੰਨੇ ਵੀ ਜਾਂਦੇ ਨੇ। ਪਾਰਟੀਆਂ ਤੋੜ ਕੇ ਕਦੇ ਪਾਰਟੀ ਦਾ ਭਲਾ ਹੁੰਦਾ? ਕਦੇ ਏਦਾਂ ਕਦੇ ਪਾਰਟੀ ਦਾ ਭਲਾ ਨਹੀਂ ਹੁੰਦਾ। ਪਾਰਟੀ ਦਾ ਭਲਾ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰਕੇ ਹੁੰਦਾ, ਨਾ ਕਿ ਪਾਰਟੀ ਨਿੰਦ ਕੇ ਤੇ ਨਾ ਕਿ ਪਾਰਟੀ ਨੂੰ ਇਸਤੇਮਾਲ ਕਰਕੇ ਕਿ ਜਦੋਂ ਸੱਤਾ ਹੈ ਤਾਂ ਉਦੋਂ ਪਾਰਟੀ ਠੀਕ ਹੈ, ਸੱਤਾ ਨਹੀਂ ਹੈ ਤਾਂ ਪਾਰਟੀ ਠੀਕ ਨਹੀਂ ਹੈ।
ਠੀਕ ਹੈ
ਇਹ ਇਹ ਦੋਰਾਵਾਂ ਵਾਲੀ ਗੱਲ ਤਾਂ ਠੀਕ ਨਹੀਂ ਹੁੰਦੀ।
ਝਿੰਜਰ ਸਾਹਿਬ, ਠੀਕ ਹੈ, ਤੁਸੀਂ ਯੂਥ ਅਕਾਲੀ ਦਲ ਦੇ ਪ੍ਰਧਾਨ ਹੋ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੀ ਦੇ ਉੱਤੇ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਯੂਥ ਅਕਾਲੀ ਦਲ ਨੇ ਕੀ ਰਣਨੀਤੀ ਹੈ ਜਿਹੜੀ ਤਿਆਰ ਕੀਤੀ ਹੈ?
ਬਿਲਕੁਲ, ਦੇਖੋ, ਸਾਰਾ ਜਥੇਬੰਦਕ ਢਾਂਚਾ ਅਸੀਂ ਵੀ ਕਾਫੀ ਹੱਦ ਤੱਕ ਬਣਾ ਲਿਆ, ਕਾਫੀ ਹੱਦ ਤੱਕ ਹੋਰ ਬਣਨ ਵਾਲਾ।
ਜੀ
ਉਸ ਤੋਂ ਇਲਾਵਾ ਜਿਵੇਂ ਹੁਣ ਹਾਲੇ ਤਾਂ ਮਹੀਨਾ ਡੇਢ ਮਹੀਨੇ ਹੀ ਹੋਇਆ, ਜਿਹੜੀਆਂ ਲੋਕ ਸਭਾ ਦੇ ਚੋਣਾਂ ਦੀ ਕੰਪੇਨਿੰਗ ਜਿਹੜੀ ਲਗਾਤਾਰ ਇੱਕ ਸਾਲ ਦੇ ਕਰੀਬ ਚੱਲੀ, ਉਹ ਤੋਂ ਸਮਾਪਤੀ ਤੋਂ ਬਾਅਦ ਹੁਣ ਜਿਹੜੀ ਇਹ ਜਿਹੜੀਆਂ ਹੁਣ ਸਮੇਂ ਦੀਆਂ ਜਿਹੜੀਆਂ ਸਾਹਮਣੇ ਚੁਣੌਤੀਆਂ ਨੇ, ਇਹਨਾਂ ਨੂੰ ਨਜਿੱਠ ਕੇ ਪਾਰਟੀ ਦੇ ਅੱਗੇ ਚੰਗੇ, ਯੂਥ ਦੇ ਅੱਗੇ ਵੀ ਚੰਗੇ ਪ੍ਰੋਗਰਾਮ ਹੈਗੇ ਨੇ। ਅਸੀਂ ਸਾਰੇ ਪ੍ਰੋਗਰਾਮ ਲੈ ਕੇ ਸਮੇਂ ਸਮੇਂ ਨਾਲ ਅੱਗੇ ਮਤਲਬ ਚੱਲਾਂਗੇ ਸਾਰਾ, ਜਿਹਦੇ ਨਾਲ ਪਾਰਟੀ ਵੀ ਤਕੜੀ ਹੋਵੇ ਤੇ ਪੰਜਾਬ ਦੇ ਮੁੱਦੇ ਵੀ ਸਹੀ ਤਰੀਕੇ ਨਾਲ। ਯੂਥ ਦਾ ਫਰਜ਼ ਹੁੰਦਾ ਚੱਕਣਾ, ਮੂਹਰੇ ਹੋ ਕੇ ਲੜਾਈ ਲੜਨੀ ਹੈ।
ਠੀਕ ਹੈ
ਯੂਥ ਨੇ ਤਾਂ ਸਾਰੀ ਜਿਹੜੀ ਮੁੱਦੇ ਨੇ।
ਠੀਕ ਹੈ। ਸੋ ਝਿੰਜਰ ਸਾਹਿਬ, ਸਾਡੇ ਚੈਨਲ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।